ਇਸ਼ਾਰਾ ਜਿਹਾ ਮਾਰਦੀ ਸਿਰ ਦਾ ਵੀ। ਡੀਸੀ ਦਫ਼ਤਰ ਕਰਮਚਾਰੀ ਯੂਨੀਅਨ ਪੰਜਾਬ ਵੱਲੋਂ ਆਪਣੀਆਂ ਮੰਗਾਂ ਨੂੰ ਮੁੱਖ ਰੱਖਦੇ ਹੋਏ ਸਰਕਾਰ ਨੂੰ ਇੱਕ ਨੋਟਿਸ ਭੇਜਿਆ ਸੀਗਾ, ਜਿਹਦੇ ਤਹਿਤ ਸਰਕਾਰ ਵੱਲੋਂ ਇੱਕ ਜੁਲਾਈ ਨੂੰ ਸਾਡੀ ਜਥੇਬੰਦੀ ਨਾਲ ਕਲੱਬ ਕਮਾਨਾ ਵਿਖੇ ਮੀਟਿੰਗ ਕੀਤੀ ਗਈ, ਪਰ ਉਸ ਮੀਟਿੰਗ ਵਿੱਚ ਸਾਡੀ ਕਿਸੇ ਵੀ ਮੰਗ ਦੀ ਪੂਰਤੀ ਨਹੀਂ ਹੋਈ। ਉਸ ਤੋਂ ਬਾਅਦ ਵਿੱਚ ਸੀਐਮ ਸਾਹਿਬ ਨੇ ਮੀਟਿੰਗ 'ਚ ਕਿਹਾ ਕਿ ਜਿਹੜੀ ਅ, ਜਥੇਬੰਦੀ ਆ, ਉਹਦੀ ਮੀਟਿੰਗ ਜਿਹੜੀ ਹੈ ਮੁੱਖ ਸਕੱਤਰ ਸਾਹਿਬ ਨਾਲ ਕਰਵਾਈ ਜਾਏਗੀ। ਮੁੱਖ ਸਕੱਤਰ ਸਾਹਿਬ ਵੱਲੋਂ ਮੀਟਿੰਗ ਨਾ ਲੈਣ ਕਰਕੇ, ਜਥੇਬੰਦੀ ਦੇ ਵਿੱਚ ਰੋਸ ਹੋਣ ਕਰਕੇ, ਕਿਉਂਕਿ ਮੁਲਾਜ਼ਮਾਂ ਦੀਆਂ ਪਿਛਲੇ ਕਾਫੀ ਸਮੇਂ ਤੋਂ ਪ੍ਰਮੋਸ਼ਨਾਂ ਰੁਕੀਆਂ ਹੋਈਆਂ, ਸਾਡੇ ਡੀਸੀ ਦਫ਼ਤਰਾਂ ਦੇ ਵਿੱਚ ਜਾਂ ਸੂਬੇ ਵਿੱਚ ਵੱਖ-ਵੱਖ ਵਿਭਾਗਾਂ ਵਿੱਚ ਜਿਹੜੇ ਮੁਲਾਜ਼ਮ ਸਤਾਰਾਂ ਸੱਤ ਵੀਹ ਸੌ ਵੀਹ ਤੇ ਪੱਤਰ ਨਾਲ ਪੀੜਤ ਆ, ਉਹਨਾਂ ਦਾ ਪੰਜਾਬ ਪੇਅ ਸਕੇਲ ਬਹਾਲ ਕਰਾਉਣ ਲਈ ਜਥੇਬੰਦੀ ਵੱਲੋਂ ਸੰਘਰਸ਼ ਉਲੀਕਿਆ ਗਿਆ ਸੀਗਾ। ਇਹਦੇ ਨਾਲ ਨਾਲ ਸਾਡੀਆਂ ਵੱਖ-ਵੱਖ ਜਿਹੜੀਆਂ ਅ, ਮੰਗਾਂ ਆ, ਜਿਹਦੇ ਵਿੱਚ ਸਾਡਾ ਅਸੀਂ ਕਿਹਾ ਸੀ ਡੀਸੀ ਦਫ਼ਤਰ ਦੇ ਕਰਮਚਾਰੀਆਂ ਨੂੰ ਟੋਲ ਪਲਾਜ਼ੇ ਤੋਂ ਮੁਕਤ ਕੀਤਾ ਜਾਵੇ, ਕਿਉਂਕਿ ਸਾਨੂੰ ਹਾਈ ਕੋਰਟ ਦੇ ਕੇਸਾਂ ਵਿੱਚ, ਜ਼ਮੀਨਾਂ ਦੇ ਕੇਸਾਂ ਵਿੱਚ ਬਹੁਤ ਜ਼ਿਆਦਾ ਜਾਣਾ ਪੈਂਦਾ ਆ, ਕਿਉਂਕਿ ਅੱਜ ਕੱਲ੍ਹ ਟੋਲ ਪਲਾਜ਼ਾ ਬਹੁਤ ਕੀਮਤ ਤੇ ਵੱਧ ਗਿਆ। ਇਸ ਤੋਂ ਇਲਾਵਾ ਸਾਡੀਆਂ ਸੁਪਰਡੈਂਟ ਗ੍ਰੇਡ ਇੱਕ, ਗ੍ਰੇਡ ਦੋ, ਸੀਨੀਅਰ ਸਹਾਇਕਾਂ ਦੀਆਂ ਪ੍ਰਮੋਸ਼ਨਾਂ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਆਊਟਸੋਰਸ ਤੇ ਕੰਮ ਕਰਦੇ ਕਰਮਚਾਰੀਆਂ ਦੀ ਤਨਖਾਹ 'ਚ ਵਾਧਾ ਕਰਨਾ, ਉਹਨਾਂ ਨੂੰ ਪੱਕੇ ਕਰਨਾ, ਸਟੈਨੋ ਕਾਡਰ ਦੀਆਂ ਪ੍ਰਮੋਸ਼ਨਾਂ ਦੇ ਕੇਸ, ਸਾਡੇ ਅ, ਨਾਇਬ ਤਹਿਸੀਲਦਾਰ ਦਾ ਕੋਟਾ, ਸੁਪਰਡੈਂਟ ਗ੍ਰੇਡ ਦੋ ਮਾਲਤੀ ਰਿਕਾਰਡ ਤੋਂ ਤਹਿਸੀਲਦਾਰ ਦੀ ਪਦਉੰਨਤੀ ਲਈ ਤਜਰਬਾ ਘਟਾਉਣਾ। ਸੋ ਇਸ ਤੋਂ ਇਲਾਵਾ ਅ, ਸਾਡੇ ਡੀਸੀ ਦਫ਼ਤਰਾਂ ਵਿੱਚ ਕੋਰਟ ਕੇਸਾਂ ਦੇ ਜਵਾਬ ਦਾਅਵੇ ਤਿਆਰ ਕਰਨ ਲਈ ਲੀਗਲ ਸੈੱਲ ਸਥਾਪਿਤ ਕਰਨਾ। ਸੋ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਸਰਕਾਰ ਨੂੰ ਕਿਹਾ ਸੀ ਕਿ ਜੇ ਤੁਸੀਂ ਸਾਡੀਆਂ ਮੰਗਾਂ ਨਹੀਂ ਮੰਨੋਗੇ ਤੇ ਜਿਹੜੀ ਅਸੀਂ ਉਨੱਤੀ ਛੇ ਨੂੰ ਅ, ਹੁਸ਼ਿਆਰਪੁਰ ਵਿਖੇ ਸੂਬਾ ਪੱਧਰੀ ਮੀਟਿੰਗ ਕੀਤੀ ਸੀ, ਉਹਦੇ ਵਿੱਚ ਲਏ ਫੈਸਲੇ ਅਨੁਸਾਰ ਅਸੀਂ ਜਲੰਧਰ ਵੈਸਟ ਹਲਕੇ ਵਿੱਚ ਜਿਹੜੀ ਉਹ ਅ, ਰੈਲੀ ਕਰਕੇ ਰੋਸ ਮਾਰਚ ਕਰਾਂਗੇ। ਸੋ ਪੰਜਾਬ ਸਰਕਾਰ ਵੱਲੋਂ ਨਾ ਤਾਂ ਸਾਡੀ ਕਿਸੇ ਮੰਗ ਦੀ ਪੂਰਤੀ, ਅੱਜ ਅਸੀਂ ਉਸੇ ਰੋਸ ਤਹਿਤ ਸਮੁੱਚੇ ਵਿਭਾਗ, ਸਮੁੱਚੇ ਪੰਜਾਬ ਦੇ ਡੀਸੀ ਦਫ਼ਤਰਾਂ ਦੇ ਕਾਮੇ, ਜਿਹਦੇ ਵਿੱਚ ਵੱਖ-ਵੱਖ ਭਰਾਤਰੀ ਜਥੇਬੰਦੀਆਂ ਵੱਲੋਂ ਵੀ ਸਹਿਯੋਗ ਕੀਤਾ ਗਿਆ। ਸੋ ਅੱਜ ਅਸੀਂ ਇੱਕ ਰੈਲੀ ਕਰਕੇ ਜਿਹੜਾ ਵੈਸਟ ਏਰੀਆ ਵੱਲ ਰੋਸ ਮਾਰਚ ਕਰਕੇ ਆਏ ਹਾਂ ਤੇ ਆਹ ਸਰਕਾਰ ਨੂੰ ਅਸੀਂ ਦੱਸਦੇ ਹਾਂ ਕਿ ਇਹ ਸਿਰਫ ਸਾਡੀ ਇੱਕ ਸੰਕੇਤਕ ਸ- ਰੈਲੀ ਸੀਗੀ, ਇਹ ਇੱਕ ਸਰਕਾਰ ਨੂੰ ਅਸੀਂ ਟ੍ਰੇਲਰ ਦਿਖਾਇਆ ਹੈ, ਕਿਉਂਕਿ ਅੱਜ ਪੂਰਾ ਡੀਸੀ ਦਫ਼ਤਰ ਦਾ ਕਾਮਾ ਸੜਕਾਂ ਤੇ ਨਹੀਂ ਆਇਆ, ਕੇਵਲ ਇੱਕ ਜ਼ਿਲ੍ਹੇ ਦੇ ਵਿੱਚੋਂ ਪੰਜ ਪੰਜ ਗੱਡੀਆਂ ਆਈਆਂ ਨੇ। ਸੋ ਇੱਥੇ ਸਰਕਾਰ ਤੇ ਇਹ ਵੀ ਪ੍ਰੈਸ਼ਰ ਹੈ ਕਿ ਸਰਕਾਰ ਵੱਲੋਂ ਸਾਡੇ ਜ਼ਿਲ੍ਹਾ ਆਗੂਆਂ ਤੇ ਸੂਬਾ ਆਗੂਆਂ ਨੂੰ ਘਰਾਂ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। ਸਰਕਾਰ ਤੇ ਇੰਨੀ ਨੌਬਤ ਆਈ, ਇੰਨਾ ਸਰਕਾਰ ਤੇ ਪ੍ਰੈਸ਼ਰ ਹੈ ਕਿ ਸਾਡੇ ਜਿਹੜੇ ਫਿਰੋਜ਼ਪੁਰ ਦੇ ਸਾਥੀ ਉਹ ਫਿਰੋਜ਼ਪੁਰ ਤੋਂ ਚੱਲੇ ਹੋਏ ਸੀਗੇ, ਉਹਨਾਂ ਨੂੰ ਰਸਤੇ ਵਿੱਚ ਨਾਕੇ ਤੇ ਰੋਕ ਕੇ ਤੇ ਜਿਹੜਾ ਥਾਣਾ ਨੇੜੇ ਪੈਂਦਾ ਆ, ਉੱਥੇ ਸਵੇਰ ਦਾ ਨਜ਼ਰਬੰਦ ਕੀਤਾ ਹੋਇਆ ਆ। ਸਾਡੇ ਫਾਜ਼ਿਲਕਾ ਦੇ ਪ੍ਰਧਾਨ ਜੀ ਨੂੰ ਮੈਂ ਹੁਣੇ ਐਸਐਚਓ ਸਾਹਿਬ ਨੂੰ ਫੋਨ ਕਰਕੇ ਉੱਥੋਂ ਰਿਲੀਜ਼ ਕਰਵਾ ਕੇ ਹਟਿਆ। ਸੋ ਇਹ ਇੱਕ ਸਰਕਾਰ ਨੂੰ ਟ੍ਰੇਲਰ ਦਿਖਾਇਆ ਹੈ। ਜੇ ਸਰਕਾਰ ਨੇ ਅਜੇ ਵੀ ਡੀਸੀ ਦਫ਼ਤਰ ਦੀ ਜਥੇਬੰਦੀ ਨੂੰ ਅਣਗੌਲਿਆ ਕੀਤਾ ਜਾਂ ਸਾਡੀਆਂ ਮੰਗਾਂ ਦੀ ਪੂਰਤੀ ਨਾ ਕੀਤੀ, ਤਾਂ ਅਸੀਂ ਜਿਹੜਾ ਅਗਲਾ ਐਕਸ਼ਨ ਹੈ ਉਹ ਬਹੁਤ ਵੱਡਾ ਦੇਵਾਂਗੇ। ਉਹਦੇ ਲਈ ਅਸੀਂ ਸੂਬਾ ਪੱਧਰੀ ਮੀਟਿੰਗ ਦਾ ਬਹੁਤ ਜਲਦੀ ਆਗਾਜ਼ ਕਰ ਰਹੇ ਹਾਂ। ਉਸ ਸੂਬਾ ਪੱਧਰੀ ਮੀਟਿੰਗ ਦੇ ਵਿੱਚ ਵੱਡਾ ਫੈਸਲਾ ਲਵਾਂਗੇ ਸਰਕਾਰ ਦੇ ਵਿਰੁੱਧ ਤੇ ਸਰਕਾਰ ਨੂੰ ਇਹ ਵੀ ਚੇਤਾਵਨੀ ਹੈ ਕਿ ਆਉਣ ਵਾਲੀਆਂ ਜਿਹੜੀਆਂ ਅਗਲੀਆਂ ਚਾਰ ਸੌ ਸੀਟਾਂ ਤੇ ਜਿਮਨੀ ਚੋਣਾਂ ਹੋਣੀਆਂ ਆ, ਉਹਦੇ ਵਿੱਚ ਫਿਰ ਅਸੀਂ ਪੂਰੇ ਜ਼ੋਰ ਨਾਲ ਸਰਕਾਰ ਦੇ ਖਿਲਾਫ ਉਤਰਾਂਗੇ। ਸੋ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਹੈ, ਡੀਸੀ ਦਫ਼ਤਰ ਉਹ ਦਫ਼ਤਰ ਨੇ ਜਿਹੜੇ ਕਿ ਤੁਸੀਂ ਪੰਜਾਬ ਦੇ ਵਿੱਚ ਕੈਬਨਿਟ ਦੇ ਵਿੱਚ ਬੈਠੇ ਪਾਲਿਸੀਆਂ ਬਣਾਉਂਦੇ ਹੋ, ਨੀਤੀਆਂ ਬਣਾਉਂਦੇ ਹੋ, ਤਾਂ ਇਹੀ ਪ੍ਰਸ਼ਾਸਨਿਕ ਜਿਹੜੇ ਅਧਿਕਾਰੀ ਆ, ਕਰਮਚਾਰੀ ਆ, ਇਹੀ ਜ਼ਿਲ੍ਹਿਆਂ ਵਿੱਚ ਉਹਨੂੰ ਲਾਗੂ ਕਰਵਾਉਂਦੇ ਆ। ਜੇ ਹੜ੍ਹਾਂ ਦੀ ਕੋਈ ਸਥਿਤੀ ਪੈਦਾ ਹੁੰਦੀ ਹੈ ਤਾਂ ਵੀ ਇਹੀ ਕਰਮਚਾਰੀ ਆ ਜਿਹੜੇ ਹੜ੍ਹ ਪੀੜਤ ਅ, ਲੋਕਾਂ ਨੂੰ ਜਿਹੜਾ ਮੁਆਵਜ਼ਾ ਜਿਹੜਾ ਸਰਕਾਰ ਵੱਲੋਂ ਆਉਂਦਾ ਹੈ, ਉਹ ਤਕਸੀਮ ਕਰਦੇ ਆ। ਇਸ ਤੋਂ ਇਲਾਵਾ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਹੁੰਦੀ ਹੈ ਤਾਂ ਡੀਸੀ ਦਫ਼ਤਰ ਦੇ ਕਾਮਿਆਂ ਦਾ ਬਹੁਤ ਵੱਡਾ ਯੋਗਦਾਨ ਰਹਿੰਦਾ ਆ। ਇਸ ਤੋਂ ਇਲਾਵਾ ਮੈਂ ਨਾਲ ਦੀ ਨਾਲ ਵੱਖ-ਵੱਖ ਵਿਭਾਗ ਜਿਹੜੇ ਕਿ ਇੱਥੇ ਜਲੰਧਰ ਵਿੱਚ ਰੋਸ ਰੈਲੀਆਂ ਕਰ ਚੁੱਕੇ ਆ, ਸਰਕਾਰ ਨੂੰ ਕਹਿਣਾ ਕਿ ਉਹਨਾਂ ਦੀਆਂ ਵੀ ਮੰਗਾਂ ਸੁਣੋ ਤਾਂ ਜੋ ਤੁਹਾਨੂੰ ਮੁਲਾਜ਼ਮਾਂ ਦੇ ਰੋਸ ਦਾ ਸਾਹਮਣਾ ਨਾ ਕਰਨਾ ਪਵੇ। ਸੋ ਅਸੀਂ ਹੁਣ ਅੱਜ ਦੀ ਰੋਸ ਰੈਲੀ ਖਤਮ ਕੀਤੀ ਹੈ, ਪਰ ਇਹ ਟ੍ਰੇਲਰ ਦਿਖਾਇਆ ਸਰਕਾਰ ਨੂੰ ਤੇ ਅਸੀਂ ਸੂਬਾ ਪੱਧਰੀ ਮੀਟਿੰਗ ਕਰਕੇ ਅਗਲੇ ਤਿੱਖੇ ਸੰਘਰਸ਼ ਦਾ ਐਲਾਨ ਕਰਾਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ।